ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਜੇ ਸ਼ਿਵਨਾਭ ਦੀ ਸਾਖੀ। ਰਾਜਾ ਸ਼ਿਵਨਾਭ ਲੰਕਾ ਦੇ ਇੱਕ ਹਿੱਸੇ ਦਾ ਰਾਜਾ ਸੀ। ਇਹ ਬਹੁਤ ਧਰਮਾਤਮਾ ਸੀ, ਪਰ ਬ੍ਰਾਹਮਣਾਂ ਦੇ ਆਖੇ ਲੱਗ ਕੇ ਪਰਜਾ ਕੋਲੋਂ ਵਰਤ ਰਖਵਾ ਤੇ ਦੇਵੀ ਦੇਵਤਿਆਂ ਦੀ ਪੂਜਾ ਕਰਦਾ ਤੇ ਕਰਾਉਂਦਾ ਸੀ। ਗੁਰੂ ਨਾਨਕ ਦੇਵ ਜੀ ਦਾ ਸਿੱਖ ਭਾਈ ਮਨਮੁਖ ਵਪਾਰ ਕਰਨ ਬਦਲੇ ਲੰਕਾ ਵਿੱਚ ਚਲਿਆ ਗਿਆ। ਭਾਈ ਮਨਸੁਖ ਗੁਰੂ ਜੀ ਦੇ ਹਜ਼ੂਰ ਬਹੁਤ ਚਿਰ ਰਿਹਾ ਸੀ। ਗੁਰੂ ਜੀ ਦੀ ਬਾਣੀ ਨੂੰ ਚੇਤੇ ਕੀਤਾ ਹੋਇਆ ਸੀ ਤੇ ਗੁਰਮਤਿ ਨੂੰ ਹਿਰਦੇ ਵਸਾਇਆ ਹੋਇਆ ਸੀ। ਉਹ ਪੂਰਨ ਨਿਤਨੇਮੀ ਸਿੱਖ। ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਮਨਸੁਖ ਸਵਾ ਪਹਿਰ ਰਹਿੰਦੀ ਰਾਤ ਉੱਠਦਾ ਤੇ ਇਸ਼ਨਾਨ ਕਰਕੇ ਗੁਰੂ ਜੀ ਦੀ ਬਾਣੀ ਪੜ੍ਹਦਾ। ਦਿਨ ਚੜ੍ਹੇ ਆਪਣੇ ਕੰਮ ਧੰਦੇ ਵਿੱਚ ਰੁੱਝ ਜਾਂਦਾ। ਵਪਾਰ ਤੇ ਕਿਰਤ ਕਰਦਾ ਹੋਇਆ ਭਾਈ ਮਨਸੁਖ ਸਤਿਨਾਮ ਸਤਿ ਕਰਤਾਰ ਰਸਨਾ ਤੋਂ ਜਪਦਾ ਰਹਿੰਦਾ। ਉਹਦੀਆਂ ਅੱਖਾਂ ਵਿੱਚੋਂ ਗੁਰੂ ਜੀ ਦੀ ਤਸਵੀਰ ਰਹਿੰਦੀ। ਉਹ ਗੁਰੂ ਜੀ ਦਾ ਅਨੰਨ ਭਗਤ ਸੀ। ਰਾਜੇ ਸ਼ਿਵਨਾਭ ਦੇ ਰਾਜ ਵਿੱਚ ਪੁੰਨਿਆ ਦੇ ਵਰਤ ਨੂੰ ਮਹਾਨਤਾ ਦਿੱਤੀ ਜਾਂਦੀ ਸੀ। ਪੁੰਨਿਆ ਦਾ ਵਰਤ ਆਇਆ, ਸਾਰਿਆਂ ਨੇ ਵਰਤ ਰੱਖਿਆ, ਪਰ ਭਾਈ ਮਨਸੁਖ ਨੇ ਚੁੱਲ੍ਹੇ ਅੱਗ ਬਾਲ ਦਿੱਤੀ। ਉਸ ਦੀ ਅੱਗ ਬਲਦੀ ਦੇਖ ਕੇ ਬਾਜ਼ਾਰ ਦੇ ਬੰਦਿਆਂ ਨੇ ਚੌਧਰੀ ਭਾਈ ਮਨਸੁਖ ਦੇ ਦੁਆਲੇ ਆ ਹੋਏ। ਸਾਰੇ ਲੋਕਾਂ ਨੇ ਆਖਿਆ, "ਪੁਰਸ਼ਾ, ਰਾਜੇ ਦਾ ਹੁਕਮ ਹੈ, ਪੁੰਨਿਆ ਦੇ ਦਿਹਾੜੇ ਕੋਈ ਅੱਗ ਨਾ ਬਾਲੇ, ਸੁੱਚੇ ਮੂੰਹ ਸ਼ਾਮ ਨੂੰ ਪੁੰਨਿਆ ਦੀ ਕਥਾ ਸੁਣੇ। ਇਹ ਰਾਜੇ ਦਾ ਹੁਕਮ ਹੈ। ਤੁਸਾਂ ਰਾਜੇ ਦੇ ਹੁਕਮ ਦੀ ਉਲੰਘਣਾ ਕੀਤੀ ਹੈ।" ਭਾਈ ਮਨਸੁਖ ਨੇ ਕਿਹਾ, "ਮੇਰੇ ਗੁਰੂ ਦਾ ਹੁਕਮ ਹੈ, ਕੋਈ ਵਰਤ ਨਾ ਰੱਖਣਾ, ਕਿਸੇ ਦੇਵੀ ਦੇਵਤੇ ਦੀ ਪੂਜਾ ਨਾ ਕਰਨੀ। ਉਹ ਪਰਮਾਤਮਾ ਸਰਬ ਵਿਆਪਕ ਹੈ, ਇਸ ਵਾਸਤੇ ਮੈਂ ਵਰਤ ਨਹੀਂ ਰੱਖਦਾ।" ਬਾਜ਼ਾਰ ਦੇ ਮੁਖੀ ਰਾਜੇ ਦੇ ਸਨਮੁਖ ਗਏ। ਉਸ ਜਾ ਕੇ ਰਾਜੇ ਨੂੰ ਆਖਿਆ, "ਹੇ ਰਾਜਾ ਜੀ, ਇੱਕ ਬਾਣੀਆ ਮਨਸੁਖ ਹਿੰਦੂ ਕਹਿਲਾਤਾ ਹੈ, ਪਰ ਕੰਮ ਜੋ ਕਰਤਾ ਹੈ ਸੋ ਭ੍ਰਿਸ਼ਟ ਕਰਤਾ ਹੈ। ਵਰਤ ਨੇਮ ਕੁਝ ਨਹੀਂ ਰੱਖਦਾ।" ਤਾਂ ਰਾਜਾ ਸ਼ਿਵਨਾਭ ਨੇ ਕਿਹਾ, "ਉਸ ਬਾਣੀਏ ਕੋ ਸੱਦ ਕੇ ਲੈ ਆਓ।" ਜਨਮ ਸਾਖੀ। ਉਹ ਮੁਖੀ ਰਾਜਾ ਦਰਬਾਰ ਵਿੱਚੋਂ ਮੁੜ ਆਏ ਤੇ ਭਾਈ ਮਨਸੁਖ ਨੂੰ ਪਕੜ ਕੇ ਰਾਜੇ ਦੇ ਦਰਬਾਰ ਵਿੱਚ ਲੈ ਪਹੁੰਚੇ। ਭਾਈ ਮਨਸੁਖ ਨੇ ਘਰੋਂ ਤੁਰਨ ਲੱਗਿਆਂ ਇੱਕ ਨਾਰੀਅਲ ਤੇ ਕੁਝ ਫਲ ਕੋਲ ਲੈ ਲਏ ਸਨ। ਉਹਨਾਂ ਨੂੰ ਰਾਜੇ ਦੇ ਭੇਟ ਕੀਤਾ। ਰਾਜੇ ਨੇ ਭਾਈ ਮਨਸੁਖ ਨੂੰ ਪੁੱਛਿਆ, ਕਿਉਂ ਪੁਰਸ਼ਾ, ਤੂੰ ਹਿੰਦੂ ਹੋ ਕੇ ਹਿੰਦੂ ਧਰਮ ਦੀ ਮਰਯਾਦਾ ਦੀ ਉਲੰਘਣਾ ਕਿਉਂ ਕਰਦਾ ਹੈ? ਅੱਜ ਤੂੰ ਅੱਗ ਕਿਉਂ ਬਾਲੀ? ਵਰਤ ਕਿਉਂ ਨਹੀਂ ਰੱਖਿਆ? ਭਾਈ ਮਨਸੁਖ ਜੀ ਬੜੇ ਸਤਿਕਾਰ ਨਾਲ ਬੋਲੇ, ਹੇ ਰਾਜਨ, ਮੈਂ ਠੀਕ ਵਰਤ ਨਹੀਂ ਰੱਖਿਆ, ਮੈਂ ਅੱਗ ਬਾਲੀ ਹੈ। ਮੈਂ ਝੂਠ ਨਹੀਂ ਆਖਦਾ, ਕਿਉਂਕਿ ਮੇਰੇ ਗੁਰੂ ਦਾ ਹੁਕਮ ਹੈ ਸਦਾ ਸੱਚ ਬੋਲਣਾ। ਬਾਕੀ ਰਹੀ ਗੱਲ ਵਰਤ ਰੱਖਣ ਦੀ, ਵਰਤ ਰੱਖੇ ਜਾਂਦੇ ਨੇ ਆਤਮਾ ਦੀ ਸ਼ਾਂਤੀ ਵਾਸਤੇ, ਸੰਤੋਖ ਵਾਸਤੇ। ਸੋ ਮੈਨੂੰ ਸੰਤੋਖ ਮਿਲ ਚੁੱਕਾ ਹੈ, ਮੇਰੇ ਗੁਰੂ ਦਾ ਹੁਕਮ ਹੈ। ਕਰਮ ਧਰਮ ਸੱਚ ਸਾਚਾ ਨਾਉ, ਤਾ ਕੇ ਸਦ ਬਲਿਹਾਰੇ ਜਾਉ। ਜੋ ਹਰੇ ਰਾਤੇ ਸੇ ਜਨ ਪਰਵਾਨ, ਤਿਨ ਕੀ ਸੰਗਤ ਪਰਮ ਨਿਧਾਨ। ਹੇ ਰਾਜਨ, ਮੇਰਾ ਗੁਰੂ ਆਖਦਾ ਹੈ, ਕਰਮ, ਵਰਤ, ਜਾਪ, ਪੂਜਾ, ਤਪ ਤੇ ਧਰਮ ਹੈ ਸੱਚਾ ਨਾਮ। ਜਿਨ੍ਹਾਂ ਨੇ ਸੱਚ ਨੂੰ ਗ੍ਰਹਿਣ ਕਰ ਲਿਆ, ਮੈਂ ਉਹਨਾਂ ਤੋਂ ਬਲਿਹਾਰੀ ਜਾਂਦਾ ਹਾਂ। ਜੋ ਪ੍ਰਭੂ ਦੀ ਭਗਤੀ ਸਿਮਰਨ ਵਿੱਚ ਲੱਗਦੇ ਹਨ, ਉਹ ਭਗਵਾਨ ਦੇ ਕੋਲ ਪ੍ਰਵਾਨ ਹੁੰਦੇ ਹਨ। ਇਸ ਵਾਸਤੇ ਕਿਰਿਆ ਕਰਮ ਦੇ ਬੰਧਨਾਂ ਤੋਂ ਸੁਤੰਤਰ ਹੋ ਕੇ ਮੈਂ ਤਾਂ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦਾ ਹਾਂ। ਹੇ ਰਾਜਨ, ਤੁਸੀਂ ਪੰਡਤਾਂ ਪਿੱਛੇ ਲੱਗ ਕੇ ਵਰਤ ਰੱਖਦੇ ਜੇ, ਪਰ ਮੇਰਾ ਮਾਲਕ ਆਖਦਾ ਹੈ, ਪੰਡਤ ਪੜ੍ਹੇ ਬਖਿਆਣੇ ਵੇਦ, ਅੰਤਰ ਵਸਤੂ ਨਾ ਜਾਣੇ ਭੇਦ। ਗੁਰ ਬਿਨ ਸੂਝੀ ਬੂਝ ਨ ਹੋਏ, ਸਾਰਾ ਰਵਿ ਰਿਹਾ ਪ੍ਰਭ ਸੋਏ। ਸਾਰੇ ਹੀ ਰਵ ਰਿਹਾ ਪ੍ਰਭ ਸੋਏ, ਪ੍ਰਭੂ ਸਾਰੇ ਹੀ ਰਵਿਆ ਵਿਆ। ਪੰਡਤਾਂ ਤੇ ਵੇਦ ਜ਼ਰੂਰ ਪੜ੍ਹਦੇ ਹਨ ਤੇ ਲੋਕਾਂ ਨੂੰ ਦੱਸਦੇ ਵੀ ਹਨ, ਪਰ ਜੋ ਹਿਰਦੇ ਵਿੱਚ ਧਿਆਨ ਵਸਤੂ ਹੈ, ਉਸ ਨੂੰ ਨਹੀਂ ਜਾਣਦੇ, ਕਿਉਂਕਿ ਉਹ ਵਸਤੂ ਗੁਰੂ ਤੋਂ ਬਿਨਾਂ ਨਹੀਂ ਲੱਭਦੀ। ਉਹ ਪਰਮਾਤਮਾ ਹਰ ਥਾਂ ਵਸਤੂ ਵਿੱਚ ਵਸਦਾ ਹੈ। ਐਸਾ ਹਮਾਰਾ ਸਖਾ ਸੁਹਾਈ, ਗੁਰੂ ਹਰ ਮਿਲੇ ਭਗਤ ਦ੍ਰਿੜਾਈ। ਭਾਈ ਮਨਸੁਖ ਦੇ ਇਹ ਬਚਨ ਸੁਣ ਕੇ ਰਾਜਾ ਸ਼ਿਵਰਾਮ ਬੋਲਿਆ, ਹੇ ਪੁਰਸ਼ਾ, ਐਸਾ ਗੁਰੂ ਤੇਰਾ ਕੌਣ ਹੈ ਜਿਸ ਨੇ ਤੈਨੂੰ ਐਸਾ ਗਿਆਨ ਬਖਸ਼ਿਆ? ਭਾਈ ਮਨਸੁਖ: ਹੇ ਰਾਜਨ, ਮੇਰਾ ਗੁਰੂ ਮੇਰੇ ਵਤਨ ਪੰਜਾਬ ਦੇ ਰਹਿਣ ਵਾਲਾ ਸੀ, ਗੁਰੂ ਨਾਨਕ ਜੀ ਦੇ ਹੈ। ਉਹਨਾਂ ਨੂੰ ਨਾਨਕ ਨਿਰੰਕਾਰੀ ਵੀ ਆਖਦੇ ਹਨ। ਉਹ ਅੰਤਰਜਾਮੀ ਐਸਾ ਹੈ, ਜਿੱਥੇ ਕੋਈ ਉਸ ਨੂੰ ਸ਼ੁੱਧ ਹਿਰਦੇ ਨਾਲ ਯਾਦ ਕਰੇ, ਉਸ ਨੂੰ ਆ ਮਿਲਦੇ ਹਨ।
ਗੁਰੂ ਨਾਨਕ ਦੇਵ ਜੀ ਕਲਯੁਗ ਦੇ ਅਵਤਾਰ ਹਨ। ਰਾਜਾ ਸ਼ਿਵਨਾਭ, ਜੇ ਮੈਂ ਐਸੇ ਗੁਰੂ ਦੇ ਦਰਸ਼ਨ ਕਰਨਾ ਚਾਹਾਂ ਤਾਂ ਕੀ ਮੈਨੂੰ ਵੀ ਇੱਥੇ ਆ ਕੇ ਦਰਸ਼ਨ ਦੇਣਗੇ? ਭਾਈ ਮਨਸੁਖ ਭਰੋਸੇ ਨਾਲ ਸਿਰ ਉੱਚਾ ਕਰਕੇ, ਮੇਰਾ ਗੁਰੂ ਜ਼ਰੂਰ ਆਪ ਜੀ ਨੂੰ ਦਰਸ਼ਨ ਦੇਵੇਗਾ। ਰਾਜੇ ਨੇ ਉਸ ਵੇਲੇ ਮੁਖੀਆਂ ਤੇ ਰਾਜੇ ਦਰਬਾਰੀਆਂ ਨੂੰ ਹੁਕਮ ਕੀਤਾ ਕਿ ਭਾਈ ਮਨਸੁਖ ਨੂੰ ਸੁਤੰਤਰ ਕਰ ਦਿੱਤਾ ਜਾਵੇ। ਉਸੇ ਵੇਲੇ ਮਨਸੁਖ ਸੁਤੰਤਰ ਹੋ ਗਿਆ। ਪਰ ਰਾਜੇ ਨੇ ਭਾਈ ਮਨਸੁਖ ਨੂੰ ਆਖਿਆ, ਹੇ ਪੁਰਸ਼ਾ, ਮੇਰੇ ਦਰਬਾਰ ਵਿੱਚ ਕਦੀ ਕਦਾਈ ਆਇਆ ਕਰ ਤੇ ਆਪਣੇ ਗੁਰੂ ਦੀਆਂ ਸਾਖੀਆਂ ਤੇ ਬਾਣੀਆਂ ਜ਼ਰੂਰ ਸੁਣਾਇਆ ਕਰ। ਭਾਈ ਮਨਸੁਖ ਨੇ ਰਾਜੇ ਦਾ ਹੁਕਮ ਮੰਨ ਲਿਆ। ਜਦੋਂ ਕਾਰ ਵਿਹਾਰ ਤੋਂ ਵਿਹਲ ਮਿਲਦਾ ਤਦੋਂ ਇੱਕ ਵਾਰ ਰੋਜ਼ ਰਾਜੇ ਦੇ ਪਾਸ ਜਾਂਦਾ ਤੇ ਜਗਤ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਾਉਂਦਾ। ਰਾਜੇ ਦੇ ਹਿਰਦੇ ਵਿੱਚ ਪਿਆਰ ਜਾਗ ਪਿਆ। ਮਨਸੁਖ ਦੇ ਸ਼ਬਦਾਂ ਰਾਹੀਂ ਗੁਰੂ ਜੀ ਦਾ ਸੁਭਾਅ ਤੇ ਚਰਿੱਤਰ ਰਾਜੇ ਦੇ ਮਨ ਵਿੱਚ ਉਚਾਰਿਆ। ਇਹ ਵੀ ਆਖਿਆ ਕਿ ਉਹ ਆਉਣਗੇ ਸਾਧੂ ਭੇਸ ਵਿੱਚ। ਉਹ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਤੋਂ ਉੱਚੇ ਹਨ। ਕੋਈ ਚੀਜ਼ ਉਹਨਾਂ ਨੂੰ ਠੱਗ ਨਹੀਂ ਸਕਦੀ। ਜਿਉਂ-ਜਿਉਂ ਦਿਨ ਬੀਤਦੇ ਗਏ, ਤਿਉਂ-ਤਿਉਂ ਰਾਜੇ ਦੀ ਪ੍ਰਤੀਤ ਤੀਬਰ ਹੁੰਦੀ ਗਈ। ਉਹ ਰਾਤ ਦਿਨੇ ਗੁਰੂ ਜੀ ਨੂੰ ਯਾਦ ਕਰਨ ਲੱਗਾ। ਰਾਜੇ ਨੇ ਹੁਕਮ ਦਿੱਤਾ, ਉਸ ਦੇ ਰਾਜ ਵਿੱਚ ਜੋ ਕੋਈ ਸਾਧੂ ਆਵੇ, ਉਸ ਦਾ ਸਤਿਕਾਰ ਵੀ ਕੀਤਾ ਜਾਵੇ, ਪਰ ਨਾਲ ਹੀ ਪਰਖ ਵੀ ਕੀਤੀ ਜਾਵੇ। ਜੋ ਪਰਖ ਵਿੱਚ ਪੂਰਾ ਉਤਰੇ, ਉਸ ਨੂੰ ਮੇਰੇ ਕੋਲ ਲਿਆਉਣਾ। ਸਾਧੂਆਂ ਦੇ ਜੀਵਨ ਦੀ ਪਵਿੱਤਰਤਾਈ ਤੇ ਉਚਿੱਤਤਾ ਨੂੰ ਦੇਖਣ ਵਾਸਤੇ ਰਾਜੇ ਨੇ ਇੱਕ ਸੁੰਦਰ ਇਸਤਰੀਆਂ ਦਾ ਸੁੰਦਰ ਜਥਾ ਛੱਡਿਆ। ਜੋ ਉਹਨਾਂ ਨੂੰ ਸੁੰਦਰੀਆਂ ਦਾ ਜੋਬਨ ਤੇ ਹੁਸਨ ਦੇਖ ਕੇ ਜੀਵਨ ਤੋਂ ਫਿਰ ਜਾਂਦਾ, ਉਸ ਨੂੰ ਡੰਨ ਦਿੱਤਾ ਜਾਂਦਾ। ਇੱਧਰ ਰਾਮੇਸ਼ਵਰ ਵਿੱਚ ਬੈਠੇ ਹੋਏ ਜਗਤ ਗੁਰੂ ਨਾਨਕ ਤੇ ਮਨਮੋਹਣੇ ਪ੍ਰੀਤਮ ਦੇ ਕੋਮਲ ਹਿਰਦੇ ਨੂੰ ਪ੍ਰੇਮ ਦੀ ਡੋਰ ਨੇ ਖਿੱਚ ਪਾਈ। ਪ੍ਰੇਮ ਖਿੱਚ ਕੇ ਸਾਗਰੋਂ ਪਾਰ ਖੜ੍ਹਨ ਵਾਸਤੇ ਤਿਆਰ ਹੋ ਪਿਆ। ਕਿਨਾਰੇ ਉੱਤੇ ਖਲੋ ਕੇ ਗੁਰੂ ਜੀ ਨੇ ਵਿਸ਼ਾਲ ਨੀਲੇ ਸਾਗਰ ਵੱਲ ਦੇਖਿਆ। ਸਾਗਰ ਨੇ ਉਛਾਲ ਕੇ ਆਖਿਆ, ਦਾਤਾ, ਮੇਰੇ ਧੰਨ ਭਾਗ ਜੇ ਮੈਂ ਪਾਪੀ ਤੇ ਹਾਰੇ ਨੂੰ ਤਾਰੋ। ਮੇਰਾ ਤਾਂ ਪਾਣੀ ਵੀ ਕੋਈ ਨਹੀਂ ਪੀਂਦਾ। ਮੇਰੇ ਨਾਲੋਂ ਖੂਹ ਤੇ ਦਰਿਆ ਚੰਗੇ ਹਨ, ਜਿਨ੍ਹਾਂ ਕੋਲੋਂ ਮਨੁੱਖਤਾ ਨੂੰ ਲਾਭ ਹੈ। ਮੈਂ ਤਾਂ ਸਗੋਂ ਉਹਨਾਂ ਭੁੱਲਿਆਂ ਨੂੰ ਵੀ ਖਾ ਜਾਂਦਾ ਹਾਂ। ਮੈਂ ਪਾਪੀ ਹਾਂ, ਮਹਾਪਾਪੀ। ਆਓ ਚਰਨ ਪਾਓ, ਮੇਰੇ ਜਨਮ ਸਫਲਾ ਹੋਵੇ। ਅਗਸਤ ਰਿਸ਼ੀ ਦੇ ਕ੍ਰੋਧ ਦਾ ਸ਼ਿਕਾਰ ਹੋ ਕੇ ਅੱਗੇ ਮੈਂ ਬੇਸੁਆਦਾ ਤੇ ਬੇਲੋੜਾ ਹੋ ਗਿਆ ਹਾਂ।
ਦਇਆ ਦੇ ਘਰ ਪਰਮੇਸ਼ਰ ਦੇ ਸਾਗਰ ਨੇ ਵਿਸ਼ਾਲ ਨੀਲੇ ਸਾਗਰ ਨੂੰ ਧੀਰਜ ਦਿੱਤੀ ਤੇ ਆਖਿਆ, "ਹਾਂ ਭਾਈ, ਅਸਾਂ ਜ਼ਰੂਰ ਅੱਗੇ ਜਾਣਾ।" ਇਹ ਆਖ ਕੇ ਗੁਰੂ ਜੀ ਚੱਲੇ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ। ਨਾਮ ਜੋਰ ਸੋ ਰਘੁਕੁਲ ਕੇਤਾ, ਬਾਧਿਓ ਤਬੇ ਉਦਰ ਕੋ ਸੇਤਾ। ਅਬ ਹਮ ਲੇਕਰ ਨਾਮ ਰੰਭੂ ਹੈ ਪਾਰ ਪਰਮਾਨੰਦ ਅੰਬੂ। ਅੰਸ ਕਹੇ ਗਵਨ ਕੀਨ ਜਗਨਾਥਾ, ਜਲ ਪਰ ਚੱਲੇ ਜਾਹੇ ਸੁਖ ਰਾਸਾ। ਗਏ ਮਧ ਇਕ ਮੀਨ ਨਿਹਾਰਾ, ਸਹਸ ਕੋਸ ਕੋਸ ਕੋ ਜੈ ਵਿਸਤਾਰਾ। ਜਿੱਥੇ ਸ੍ਰੀ ਰਾਮਚੰਦਰ ਜੀ ਨੇ ਪੁਲ ਬਣਵਾਇਆ ਸੀ, ਉਸ ਸਥਾਨ ਤੋਂ ਗੁਰੂ ਜੀ ਸਾਗਰ ਉੱਪਰ ਤੁਰਨ ਲੱਗੇ। ਸਰਬ ਸ਼ਕਤੀਮਾਨ ਪਰਮਾਤਮਾ ਗੁਰੂ ਨਾਨਕ ਦੇਵ ਜੀ ਤੇ ਮਰਦਾਨੇ ਨੂੰ ਇੰਜ ਲਈ ਜਾਂਦੇ ਸੀ, ਜਿਵੇਂ ਸ਼ੀਸ਼ੇ ਉੱਤੋਂ ਦੀ ਕੋਈ ਆਪਣੇ ਆਪ ਸਰਕਦਾ ਜਾਂਦਾ ਹੈ ਤਾਂ ਬਰਫ਼ ਦੇ ਉੱਤੋਂ ਦੀ ਤਿਲਕਦਾ ਜਾਂਦਾ ਹੈ। ਅੱਗੇ ਗਏ ਤਾਂ ਇੱਕ ਵੱਡੀ ਮੱਛੀ ਆਈ। ਉਸ ਨੂੰ ਦੇਖ ਕੇ ਮਰਦਾਨਾ ਡਰ ਗਿਆ, "ਹੇ ਦਾਤਾ, ਇਹ ਬਲਾ ਕਿਤੇ ਨਿਗਲ ਨਾ ਜਾਵੇ।" ਗੁਰੂ ਜੀ ਨੇ ਹੌਸਲਾ ਦਿੱਤਾ, "ਮਰਦਾਨਿਆ, ਇਹ ਬਲਾ ਨਹੀਂ, ਸਗੋਂ ਮਛਲੀ ਰੂਪ ਵਿੱਚ ਇੱਕ ਤਪੀ ਜੋਗੀ ਹੈ, ਜਿਸ ਨੇ ਤਪ ਸਾਧੇ ਹਨ। ਹੰਕਾਰ ਦੇ ਕਾਰਨ ਸਰਾਪ ਨਾਲ ਮਛਲੀ ਬਣ ਕੇ ਸਾਗਰ ਵਿੱਚ ਰਹਿ ਰਿਹਾ ਹੈ। ਇਹ ਅਸਾਂ ਦੀ ਸੇਵਾ ਵਾਸਤੇ ਆਇਆ ਹੈ।" ਕੋਲ ਜਾ ਕੇ ਗੁਰੂ ਜੀ ਤੇ ਮਰਦਾਨਾ ਉਸ ਮਛਲੀ ਉੱਪਰ ਚੜ੍ਹ ਬੈਠੇ। ਉਸ ਮਛਲੀ ਦੇ ਆਸਰੇ ਗੁਰੂ ਨਾਨਕ ਜੀ ਤੇ ਮਰਦਾਨਾ ਕਿਨਾਰੇ ਜਾ ਲੱਗੇ। ਬੇਦੀ ਕੁਲ ਦੇ ਚਾਨਣ ਦੀਪਕ ਲੰਕਾ ਦੇ ਕਿਨਾਰੇ ਪਹੁੰਚ ਚੁੱਕੇ। ਉੱਚੇ ਕੱਦਾਂ ਵਾਲੇ ਮਨੁੱਖ ਫਿਰਦੇ ਸਨ, ਜਿਨ੍ਹਾਂ ਦੀਆਂ ਸ਼ਕਲਾਂ ਸੂਰਤਾਂ ਬਹੁਤ ਡਰਾਉਣੀਆਂ ਸਨ ਤੇ ਉਹ ਦੈਂਤਾਂ ਵਾਂਗ ਪ੍ਰਤੀਤ ਹੁੰਦੇ ਸੀ। ਉਹਨਾਂ ਨੂੰ ਦੇਖ ਕੇ ਮਰਦਾਨਾ ਡਰ ਗਿਆ। ਹੱਥ ਜੋੜ ਕੇ ਗੁਰੂ ਜੀ ਨੂੰ ਕਹਿਣ ਲੱਗਾ, "ਹੇ ਗੁਸਾਈਂ, ਇਹ ਦੈਂਤ ਅਸਾਂ ਨੂੰ ਖਾ ਜਾਣਗੇ, ਕਿਸੇ ਹੋਰ ਪਾਸੇ ਚੱਲੋ।" ਗੁਰੂ ਜੀ ਬੋਲੇ, "ਦੇਖ ਮਰਦਾਨਿਆ, ਤੇਰੇ ਹਿਰਦੇ ਵਿੱਚੋਂ ਭਰਮ ਨਹੀਂ ਜਾਂਦਾ, ਹਰ ਚੀਜ਼ ਨੂੰ ਦੇਖ ਕੇ ਡਰ ਜਾਂਦਾ। ਕਰਤਾਰ ਉੱਤੇ ਭਰੋਸਾ ਰੱਖ, ਤੇਰਾ ਬਾਲ ਵਿੰਗਾ ਨਹੀਂ ਹੋਵੇਗਾ। ਇਹ ਰਾਵਣ ਦੀ ਲੰਕਾ, ਇੱਥੋਂ ਦੇ ਮਨੁੱਖ ਇਸੇ ਸੂਰਤ ਦੇ ਹਨ।" ਗੁਰੂ ਜੀ ਕੁਦਰਤ ਦੇ ਨਜ਼ਾਰੇ ਦੇਖਦੇ ਹੋਏ ਪ੍ਰਸੰਨ ਚਿੱਤ ਹੁੰਦੇ ਹੋਏ ਲੰਕਾ ਦੇਸ਼ ਵਿੱਚ ਵਿਚਰਨ ਲੱਗੇ। ਹੌਲੀ-ਹੌਲੀ ਵਿਚਰਦੇ ਹੋਏ ਤੇ ਸੱਤਿਆ ਧਰਮ ਦਾ ਉਪਦੇਸ਼ ਦਿੰਦੇ ਹੋਏ ਸ਼ਿਵ ਨਾਮ ਦੇ ਰਾਜ ਵਿੱਚ ਚਲੇ ਗਏ। ਦੋ ਮੰਜ਼ਿਲਾਂ ਹੋਰ ਕੀਤੀਆਂ ਤੇ ਰਾਜੇ ਦੀ ਨਗਰੀ ਆ ਗਈ। ਉਹ ਨਗਰੀ ਬਹੁਤ ਸੁੰਦਰ ਸੀ। ਨਗਰੀ ਦੇ ਬਾਹਰ ਇੱਕ ਪੁਰਾਣੇ ਸਮੇਂ ਦਾ ਸ਼ਾਹੀ ਬਾਗ ਸੀ। ਉਸ ਦੇ ਚੁਗਿਰਦੇ ਉੱਚੀ ਕੰਧ ਸੀ। ਕਾਲ ਦੇ ਕਠੋਰ ਹੱਥਾਂ ਨੇ ਉਸ ਦਾ ਹੁਲੀਆ ਵਿਗਾੜ ਦਿੱਤਾ ਹੋਇਆ ਸੀ। ਫਿਰ ਵੀ ਉੱਥੇ ਮਾਲੀ ਰਹਿੰਦਾ ਸੀ। ਗੁਰੂ ਜੀ ਉਸ ਬਾਗ ਵਿੱਚ ਜਾ ਬਿਰਾਜੇ। ਮਰਦਾਨੇ ਨੇ ਰਬਾਬ ਵਜਾਇਆ ਤੇ ਗੁਰੂ ਜੀ ਨੇ ਇਲਾਹੀ ਕੀਰਤਨ ਕੀਤਾ। ਇਲਾਹੀ ਨਾਦ ਦੀ ਬਰਕਤ ਨਾਲ ਬਾਗ ਦੇ ਸੁੱਕੇ ਦਰੱਖਤ ਵੀ ਹਰੇ ਹੋ ਗਏ। ਹਰੇ ਪੱਤੇ ਤੇ ਰੰਗ-ਬਰੰਗੇ ਫੁੱਲ ਹਵਾ ਦੇ ਮਧੁਰ-ਮਧੁਰ ਝੋਕਿਆਂ ਨਾਲ ਅਥਾਹ ਖੁਸ਼ੀ ਵਿੱਚ ਝੂਮਣ ਲੱਗੇ। ਕੁਦਰਤ ਦਾ ਅਲੌਕਿਕ ਖੇਲ ਦੇਖ ਕੇ ਮਾਲੀ ਹੈਰਾਨ ਹੋਇਆ। ਖੁਸ਼ੀ ਵਿੱਚ ਨੱਚਦੇ ਹੋਏ ਰਾਜੇ ਵੱਲ ਦੌੜੇ। ਰਾਜੇ ਕੋਲ ਜਾ ਕੇ ਆਖਣ ਲੱਗੇ, "ਹੇ ਰਾਜਨ, ਬਾਗ ਵਿੱਚ ਦੋ ਪਰਦੇਸੀ ਸਾਧੂ ਆਏ ਹਨ। ਉਹਨਾਂ ਦੀ ਬਰਕਤ ਨਾਲ ਸੁੱਕਾ ਹੋਇਆ ਬਾਗ ਹਰਿਆ ਹੋ ਗਿਆ ਹੈ।" ਇਹ ਬਚਨ ਸੁਣਦੇ ਸਾਰ ਰਾਜੇ ਦੇ ਹਿਰਦੇ ਵਿੱਚ ਖਿੱਚ ਪਈ। ਉਸ ਨੇ ਕਿਹਾ, "ਅੱਛਾ, ਮੈਂ ਵੀ ਦਰਸ਼ਨ ਕਰਾਂਗਾ, ਪਰ ਦਰਸ਼ਨ ਕਰਨ ਤੋਂ ਪਹਿਲਾਂ ਦੇਖਣਾ ਚਾਹੁੰਦਾ ਹਾਂ ਕਿ ਠੀਕ ਮੇਰਾ ਹੀ ਪ੍ਰੀਤਮ ਆਇਆ ਹੈ ਜਾਂ ਕੋਈ ਹੋਰ, ਜੋ ਜੋਗੀ ਸਿੱਧੀ ਨਾਲ ਮੈਨੂੰ ਧੋਖਾ ਦੇਣਾ ਚਾਹੁੰਦਾ ਹੈ। ਹੇ ਮਾਲੀ, ਤੂੰ ਜਾ, ਉਹਨਾਂ ਸੰਤਾਂ ਦੀ ਸੇਵਾ ਕਰ, ਉਹਨਾਂ ਨੂੰ ਦੇਖੀਂ।" ਮਾਲੀ ਤੁਰ ਗਿਆ। ਰਾਜੇ ਨੇ ਸੱਚੇ ਗੁਰੂ ਨੂੰ ਲੱਭਣ ਵਾਸਤੇ ਰਾਜ ਦਰਬਾਰ ਦੀਆਂ ਸੁੰਦਰ ਤੇ ਨਵ-ਜੋਬਨ ਕਾਮ ਕੰਦਲਾਂ ਕੁਆਰੀਆਂ ਮੁਟਿਆਰਾਂ ਨੂੰ ਸੱਦਿਆ। ਉਹਨਾਂ ਵਿੱਚੋਂ ਇੱਕ ਨੂੰ ਸਰਦਾਰਨੀ ਮਿੱਥਿਆ, ਜੋ ਬਹੁਤ ਸੁੰਦਰ ਅੰਗਾਂ ਵਾਲੀ ਸੀ। ਸੁੰਦਰ ਗਹਿਣੇ ਤੇ ਕੱਪੜੇ ਪਵਾ ਉਹਨਾਂ ਨੂੰ ਕਿਹਾ, "ਜਾਓ, ਬਾਗ ਵਿੱਚ ਦੇਖੋ ਕੌਣ ਸਾਧੂ ਹੈ।" ਸੁੰਦਰਤਾ, ਜਵਾਨੀ, ਗੀਤਾਂ ਤੇ ਨਾਚ ਨਾਲ ਉਹਨਾਂ ਦੇ ਦਿਲ ਨੂੰ ਟੋਲੋ ਕਿ ਉਹ ਕਿੰਨੇ ਕੁ ਤਿਆਗੀ ਸਾਧੂ ਹਨ। ਸੁੰਦਰੀਆਂ ਰਾਜੇ ਦੀ ਆਗਿਆ ਪਾ ਕੇ ਬਾਗ ਵਿੱਚ ਆ ਗਈਆਂ। ਉਹਨਾਂ ਦੇ ਹੱਥਾਂ ਵਿੱਚ ਚਾਂਦੀ ਦੇ ਥਾਲ ਸਨ। ਥਾਲਾਂ ਵਿੱਚ ਦੀਵੇ ਜਗ ਰਹੇ ਸਨ। ਦੀਵਿਆਂ ਦੇ ਨਾਲ ਕਈ ਪ੍ਰਕਾਰ ਦੇ ਫੁੱਲ ਸਨ। ਉਹ ਦੋਵੇਂ ਹੀ ਨੱਚਦੀਆਂ ਹੋਈਆਂ ਬਾਗ ਵਿੱਚ ਦਾਖ਼ਲ ਹੋਈਆਂ। ਸਰਦਾਰਨੀ ਕੁੰਦਰ ਅੱਗੇ ਸੀ। ਬਸੰਤ ਰੁੱਤ ਵਿੱਚ ਜੋਬਨ ਠਾਠਾਂ ਮਾਰ ਰਿਹਾ ਸੀ। ਹਿੱਕਾਂ ਅਕੜਾ ਕੇ ਨੈਣਾਂ ਦੇ ਤੀਰ ਛੱਡਦੀਆਂ ਹੋਈਆਂ ਉਹ ਉਹਨਾਂ ਦਾ ਮੱਤ ਬਲ ਨਾਲ ਯੁੱਧ ਕਰਨ ਚੱਲੀਆਂ ਸਨ। ਮਾਇਆ ਤੇ ਸ਼ੈਤਾਨ ਉਹਨਾਂ ਦੇ ਪਿੱਛੇ-ਪਿੱਛੇ ਹੱਸ ਰਹੇ ਸਨ, ਛਣਕ-ਛਣਕ ਛਣਕਦੇ ਸਨ। ਗੁਰੂ ਜੀ ਨੇੜੇ ਆ ਕੇ ਉਹਨਾਂ ਨੇ ਸ਼ਿਵ ਨਾਚ ਸ਼ੁਰੂ ਕੀਤਾ। ਨਾਚ ਨਾਲ ਹੀ ਗੀਤ ਵੀ ਗਾਉਣ ਲੱਗੀਆਂ। ਉਹਨਾਂ ਦੇ ਹਾਵ-ਭਾਵ ਦੇਖ ਕੇ ਗੁਰੂ ਜੀ ਡੋਲ ਰਹਿੰਦੇ ਹੋਏ ਮੁਸਕਰਾਏ। ਉਹਨਾਂ ਨੇ ਮਰਦਾਨੇ ਵੱਲ ਇਸ਼ਾਰਾ ਕੀਤਾ, "ਮਰਦਾਨਿਆ, ਇਹ ਸੈਨਾ ਅਸਾਂ ਨੂੰ ਪਰਖਣ ਤੇ ਜਿੱਤਣ ਵਾਸਤੇ ਆਈ ਹੈ। ਕਰਤਾਰ ਨੂੰ ਚੇਤੇ ਕਰੀਏ, ਕਰਤਾਰ ਅਸਾਂ ਦੀ ਰੱਖਿਆ ਕਰੇ। ਕਰਤਾਰ ਤੋਂ ਬਿਨਾਂ ਤਾਂ ਹੋਰ ਆਸਰਾ ਕੋਈ ਨਹੀਂ।" ਮਰਦਾਨੇ ਨੇ ਰਬਾਬ ਦੀਆਂ ਤਾਰਾਂ ਹਿਲਾਈਆਂ, ਇਲਾਹੀ ਰਾਗ ਤੇ ਨਗਮੇ ਨਿਕਲੇ। ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ। ਨਾਨਕ। ਉਹ ਨਿਰਤ ਕਰਨ ਵਾਲੀਆਂ ਸੁੰਦਰ ਜੇਤੂ ਸਨ। ਉਹਨਾਂ ਨੇ ਅਨੇਕਾਂ ਸਾਧੂਆਂ ਦੇ ਸਿਦਕ ਨੀਵੇਂ ਕਰ ਦਿੱਤੇ ਸਨ। ਪਰ ਸ੍ਰੀ ਗੁਰੂ ਜੀ ਕੋਲੋਂ ਸ਼ਬਦ ਸੁਣਦੇ ਸਾਰ ਉਹਨਾਂ ਦੇ ਪੈਰ ਨੱਚਣੋਂ ਖਲੋ ਗਏ, ਅੱਖਾਂ ਡੋਰੇ ਨਾ ਸੁੱਟ ਸਕੀਆਂ, ਸਗੋਂ ਉਹਨਾਂ ਦੇ ਛੱਪਰ ਮਿਟ ਗਏ ਤੇ ਉਹ ਨੀਵੀਆਂ ਹੋ ਗਈਆਂ। ਬੁੱਲ੍ਹ ਫਰਕਣੋਂ ਹਟੇ, ਹੱਥ ਜੁੜ ਗਏ। ਹਾਰੇ ਹੋਏ ਸੈਨਿਕਾਂ ਵਾਂਗ ਸਾਰੀਆਂ ਹੱਥ ਜੋੜ ਕੇ ਖਲੋਤੀਆਂ, "ਮਹਾਤਮਾ ਜੀ, ਅਸਾਂ ਨੂੰ ਖਿਮਾ ਕਰਨਾ। ਅਸਾਡੇ ਪਾਪਾਂ ਨੂੰ ਅਣਡਿੱਠਾ ਕਰਕੇ ਅਸਾਂ ਦੀ ਕਲਿਆਣ ਕਰਨੀ।" ਸੁੰਦਰੀਆਂ ਦੀ ਸਰਦਾਰ ਨੇ ਅੱਗੇ ਹੋ ਕੇ ਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। "ਪੁੱਤਰ, ਰਾਮ ਨਾਮ ਦਾ ਸਿਮਰਨ ਕਰੋ। ਇਹ ਜਵਾਨੀ ਤੇ ਸੁੰਦਰਤਾ ਕਰਤਾਰ ਦੀ ਬਖਸ਼ੀ ਹੈ। ਇਹ ਸਦਾ ਨਹੀਂ ਰਹਿੰਦੀ। ਇਸ ਨੂੰ ਦੇਖ ਕੇ ਪਾ ਕੇ ਕਰਤੇ ਨੂੰ ਨਹੀਂ ਭੁੱਲ ਜਾਣਾ ਚਾਹੀਦਾ। ਜੇ ਕਰਤਾਰ ਚਾਹੇ ਤਾਂ ਇੱਕ ਖਿੰਨ ਵਿੱਚ ਹੀ ਸੁੰਦਰ ਤੇ ਕੁਰੂਪ ਤੇ ਕੁਲੱਖਣੀ ਬਣਾ ਦਿੰਦਾ ਹੈ। ਕਰਤਾਰ ਨੂੰ ਚੇਤੇ ਕਰਨ ਤੋਂ ਬਿਨਾਂ ਇਹ ਸਰੀਰ ਸੁੰਨਾ ਤੇ ਮਿੱਟੀ ਦੀ ਢੇਰੀ ਸਮਝੋ। ਭਗਤੀ ਮਾਰਗ ਵਾਲਿਆਂ ਨੂੰ ਧੋਖਾ ਦੇਣਾ ਛੱਡ ਦਿਓ। ਜਾਓ, ਘਰ ਆਰਾਮ ਕਰੋ, ਪਰਮਾਤਮਾ ਦਾ ਸਿਮਰਨ ਕਰੋ।" ਗੁਰੂ ਜੀ ਨੂੰ ਮੱਥਾ ਟੇਕ ਕੇ ਸਾਰੀਆਂ ਸੁੰਦਰੀਆਂ ਵਾਪਸ ਰਾਜ ਮਹਿਲ ਵਿੱਚ ਚਲੀਆਂ ਗਈਆਂ। ਉਸੇ ਵੇਲੇ ਰਾਜੇ ਨੇ ਸਰਦਾਰ ਸੁੰਦਰੀ ਨੂੰ ਪੁੱਛਿਆ, "ਦੱਸੋ, ਮਹਾਤਮਾ ਕਰਨੀ ਵਾਲਾ ਹੈ ਕਿ ਭੇਖੀ?" ਸਰਦਾਰ ਸੁੰਦਰੀ ਹੱਥ ਜੋੜ ਕੇ ਬੋਲੀ, "ਹੇ ਰਾਜਨ, ਮਹਾਤਮਾ ਆਪ ਪਰਮੇਸ਼ਰ ਹੈ। ਉਹਨਾਂ ਦੇ ਦਰਸ਼ਨ ਕਰਦੇ ਸਾਰ ਅਸਾਂ ਦੀਆਂ ਅੱਖਾਂ ਨੀਵੀਆਂ ਹੋ ਗਈਆਂ। ਮਾਇਆ, ਜਵਾਨੀ ਤੇ ਸੁੰਦਰਤਾ ਦਾ ਉਹਨਾਂ ਉੱਤੇ ਰਤਾ ਵੀ ਅਸਰ ਨਹੀਂ ਹੋਇਆ। ਉਹਨਾਂ ਸਗੋਂ ਅਸਾਂ ਨੂੰ ਪ੍ਰੇਮ ਨਾਲ ਕਿਹਾ, ਹੇ ਪੁੱਤਰੀਓ, ਸ੍ਰੀ ਰਾਮ ਦਾ ਭਜਨ ਕਰੋ, ਤੁਸਾਂ ਦੀ ਕਲਿਆਣ ਹੋਵੇਗੀ। ਉਹ ਪੂਰਨ ਮਹਾਂਪੁਰਖ ਹਨ, ਦਰਸ਼ਨ ਕਰੋ।" ਰਾਜੇ ਨੂੰ ਕੁਝ ਭਰੋਸਾ ਹੋਇਆ। ਉਹ ਸੋਚਣ ਲੱਗਾ, ਸ਼ਾਇਦ ਉਹ ਹੀ ਨਾ ਆ ਗਏ ਹੋਣ, ਜਿਨ੍ਹਾਂ ਦੇ ਦਰਸ਼ਨਾਂ ਵਾਸਤੇ ਉਸ ਦੇ ਹਿਰਦੇ ਵਿੱਚ ਖਿੱਚ ਹੈ। ਰਾਜੇ ਨੇ ਪੂਜਾ ਦੀ ਸਮੱਗਰੀ ਚੁਕਵਾਈ। ਸਮੱਗਰੀ ਚੁਕਵਾ ਕੇ ਬਾਗ ਵਿੱਚ ਪਹੁੰਚ ਗਿਆ। ਗੁਰੂ ਜੀ ਦੇ ਦਰਸ਼ਨ ਕੀਤੇ। ਦਰਸ਼ਨ ਕਰਦੇ ਸਾਰ ਹਿਰਦੇ ਸ਼ਾਂਤੀ ਆਈ।
ਮਨ ਦੀ ਤੜਪ ਵਿੱਚ ਕਮੀ ਹੋਈ। ਉਸੇ ਵੇਲੇ ਦੋਵੇਂ ਹੱਥ ਜੋੜ ਕੇ ਮੱਥਾ ਟੇਕਿਆ, ਪਰ ਹਿਰਦੇ ਵਿੱਚ ਭਰਮ ਦੀ ਨਿੱਕੀ ਜਿਹੀ ਪੂੜਾ ਸੀ। ਆਖਣ ਲੱਗਾ, ਪਤਾ ਕਰ ਲਵਾਂ, ਕਿਤੇ ਹੋਰ ਹੀ ਨਾ ਹੋਣ। ਭਾਈ ਮਨਸੁਖ ਨੇ ਜੋ ਹੁਲੀਆ ਦੱਸਿਆ ਸੀ, ਜੋ ਚਿਹਰੇ ਦੀਆਂ ਰੰਗਣਾਂ ਦੱਸੀਆਂ ਸਨ, ਉਹ ਤਾਂ ਸਭ ਮਿਲਦੀਆਂ ਜੁਲਦੀਆਂ, ਪਰ ਉਮਰ ਵਧੇਰੇ ਪ੍ਰਤੀਤ ਹੁੰਦੀ ਸੀ, ਕਿਉਂਕਿ ਭਾਈ ਮਨਸੁਖ ਗੁਰੂ ਜੀ ਨੂੰ 10 ਸਾਲ ਪਹਿਲਾਂ ਮਿਲਿਆ ਸੀ। ਰਾਜੇ ਨੇ ਗੁਰੂ ਜੀ ਅੱਗੇ ਪ੍ਰਾਰਥਨਾ ਕੀਤੀ, ਹੇ ਮਹਾਂਪੁਰਸ਼ੋ, ਦੱਸੋ ਆਪ ਕਿਸ ਜਾਤ ਵਿੱਚੋਂ ਹੋ, ਕਿਸ ਦੇਸ਼ ਤੋਂ ਆਏ ਹੋ, ਕਿ ਬ੍ਰਾਹਮਣ ਤਾਂ ਨਹੀਂ? ਤਾਂ ਗੁਰੂ ਜੀ ਨੇ ਇਸ ਪ੍ਰਥਾਏ ਸ਼ਬਦ ਉਚਾਰਿਆ। ਇਸ ਦਾ ਅਰਥ ਗੁਰੂ ਜੀ ਨੇ ਇਸ ਸ਼ਬਦ ਵਿੱਚ ਸਵਾਲ ਤੇ ਜਵਾਬ ਦੋਨੋਂ ਉਚਾਰੇ ਹਨ ਤੇ ਜੋ ਜੋ ਸਵਾਲ ਰਾਜਾ ਕਰਦਾ ਗਿਆ, ਸੋ ਸੋ ਉੱਤਰ ਗੁਰੂ ਜੀ ਦਿੰਦੇ ਗਏ। ਰਾਜੇ ਨੇ ਸਵਾਲ ਕੀਤਾ ਕਿ ਆਪ ਜੋਗੀ ਹੋ? ਇਸ ਦਾ ਉੱਤਰ ਗੁਰੂ ਜੀ ਦਿੰਦੇ ਹਨ ਕਿ ਹੇ ਰਾਜਨ, ਜੋਗੀ ਉਹ ਹੋ ਸਕਦਾ ਹੈ ਜਿਸ ਨੂੰ ਪਰਮਾਤਮਾ ਦੇ ਸਿਮਰਨ ਕਰਨ ਦੀ ਅਸਲ ਜੁਗਤੀ ਆਉਂਦੀ ਹੋਵੇ। ਮਨ ਉਸ ਦਾ ਨਿਰਮਲ ਹੈ, ਪਾਪਾਂ ਦੀ ਮੈਲ ਤਾਰੀ ਨਹੀਂ, ਉਹ ਜੋਗੀ ਚੰਗਾ ਹੈ ਜੋ ਪ੍ਰਾਨਾਂ ਨਾਲੋਂ ਪਰਮਾਤਮਾ ਦੀ ਪ੍ਰੀਤ ਨੂੰ ਨਿਭਾਉਂਦਾ ਹੈ। ਹੁਣ ਰਾਜੇ ਨੇ ਜਾਤ ਤੇ ਨਾਮ ਪੁੱਛਿਆ, ਇਸ ਵਾਸਤੇ ਸਾਹਿਬ ਜੀ ਫਰਮਾਉਂਦੇ ਹਨ, ਪਰ ਪਰਮਾਤਮਾ ਨੂੰ ਸੰਬੋਧਨ ਕਰਕੇ, ਹੇ ਮਾਲਕ, ਤੇਰਾ ਨਾਮ ਕੀ ਹੈ, ਕਿਹੜੀ ਜਾਤੀ ਹੈ, ਜਿਸ ਕਾਰਨ ਮੈਂ ਆਪਣੇ ਘਰ ਹਿਰਦੇ ਵਿੱਚ ਵਸਾ ਦੇਵਾਂ, ਤਾਂ ਕਿ ਨੇੜੇ ਬੈਠ ਕੇ ਕੋਈ ਗੱਲ ਕਰ ਸਕਾਂ। ਹਿਰਦੇ ਦੇ ਭਾਵ ਨੂੰ ਪ੍ਰਗਟ ਕਰਾ, ਤੇਰੇ ਨਾਮ ਬਹੁਤ ਹਨ, ਮੈਂ ਆਖ ਨਹੀਂ ਸਕਦਾ। ਰਾਜੇ ਨੇ ਫੇਰ ਸਵਾਲ ਕੀਤਾ, ਕਿਤੇ ਆਪ ਬ੍ਰਾਹਮਣ ਤਾਂ ਨਹੀਂ ਹੋ? ਤਾਂ ਗੁਰੂ ਜੀ ਕਹਿਣ ਲੱਗੇ, ਹੇ ਰਾਜਾ, ਤੂੰ ਭੁਲੇਖੇ ਵਿੱਚ ਹੈ। ਬ੍ਰਾਹਮਣ ਉਹ ਹੈ ਜੋ ਪਰਮਾਤਮਾ ਦੇ ਗਿਆਨ ਵਿੱਚ ਇਸ਼ਨਾਨ ਕਰਦਾ ਹੋਵੇ, ਰਾਤ ਦਿਨੇ ਹਰ ਘੜੀ ਪਰਮਾਤਮਾ ਦੇ ਹੀ ਗੁਣਾਂ ਵਿੱਚ ਮਗਨ ਰਹੇ, ਪਰਮਾਤਮਾ ਪ੍ਰਤਾਪ ਤੇ ਪੱਤਿਆਂ ਨਾਲ ਪਰਮਾਤਮਾ ਦੀ ਪੂਜਾ ਕਰੇ, ਕਿਉਂਕਿ ਪ੍ਰਭੂ ਦਾ ਇੱਕ ਨਾਮ ਹੈ, ਇੱਕੋ ਆਪ ਹੈ ਤੇ ਤਿਰਲੋਕੀ ਵਿੱਚ ਉਸ ਦੀ ਜੋਤ ਵਸਦੀ ਹੈ। ਐਸਾ ਬ੍ਰਾਹਮਣ ਹੋਣਾ ਚਾਹੀਦਾ। ਹੋਰ ਬ੍ਰਾਹਮਣ ਤਾਂ ਵਿਖਾਵੇ ਦੇ ਹਨ, ਜਿਨ੍ਹਾਂ ਨੂੰ ਜੀਵਨ ਦੇ ਕਰਮਾਂ ਦੀ ਵੀ ਪੂਰੇ ਨਹੀਂ ਆਉਂਦੇ। ਰਾਜੇ ਨੇ ਆਖਿਆ, ਕਿਤੇ ਹੱਟੀ ਕਰਨ ਵਾਲੇ ਸੁਦਾਗਰ ਤਾਂ ਨਹੀਂ ਹੋ? ਗੁਰੂ ਜੀ ਨੇ ਉੱਤਰ ਦਿੱਤਾ, ਹਟਵਾਣੀਆ ਸੁਦਾਗਰ ਉਹ ਹੋ ਸਕਦਾ ਹੈ ਜੋ ਜ਼ਬਾਨ ਨੂੰ ਤਾਂ ਤੱਕੜੀ ਬਣਾਵੇ, ਡੰਡੀ ਦੇ ਹਿਰਦੇ ਨੂੰ ਛਾਬੇ ਤੋਲੇ। ਹਰੀ ਤਾਂ ਨਾਮ, ਉਹ ਨਾਮ ਜੋ ਅਤੁੱਲ ਹੈ। ਸਤਸੰਗ ਰੂਪੀ ਹੱਟੀ ਹੈ, ਜਿੱਥੇ ਸਿਰਜਣਹਾਰ ਦੇ ਨਾਮ ਨੂੰ ਤੋਲਿਆ ਜਾਂਦਾ ਹੈ। ਉਹ ਸਿਰਜਣਹਾਰ ਸਾਰਿਆਂ ਦੇ ਸਿਰ ਉੱਪਰ ਵੱਡਾ ਤੇ ਇੱਕੋ ਮਾਲਕ ਹੈ। ਅਭਿਲਾਖੀ ਤੇ ਸਿੱਖ ਵਣਜਾਰੇ ਹਨ, ਜੋ ਨਾਮ ਦਾ ਵਣਜ ਕਰਦੇ ਰਹਿੰਦੇ ਹਨ। ਰਾਜਾ: ਮਹਾਂਪੁਰਸ਼ੋ, ਇਹ ਦੱਸੋ ਕਿ ਆਪ ਤਿਆਗੀ ਸੰਨਿਆਸੀ ਹੋ ਜਾਂ ਗ੍ਰਹਿਸਤੀ, ਇਸਤਰੀਆਂ ਪੁੱਤਰਾਂ ਵਿੱਚ ਰਹਿਣ ਵਾਲੇ ਹੋ? ਗੁਰੂ ਜੀ: ਹੇ ਰਾਜਨ, ਇਹ ਝੇੜੇ ਵੀ ਪ੍ਰਭੂ ਨੇ ਮੁਕਾ ਦਿੱਤੇ ਹਨ। ਕੋਈ ਗ੍ਰਹਿਸਤੀ ਹੋਵੇ ਜਾਂ ਉਦਾਸੀ, ਸੰਨਿਆਸੀ, ਪਰਮਾਤਮਾ ਨੂੰ ਉਹ ਪਾ ਸਕਦਾ ਹੈ ਜੋ ਪਰਮਾਤਮਾ ਦਾ ਧਿਆਨ ਧਰ ਕੇ ਉਸ ਨੂੰ ਇੱਕ ਧਾਰ ਹੋ ਕੇ ਜਪਦਾ ਹੈ, ਉਸ ਨਾਲ ਪ੍ਰੇਮ ਕਰਦਾ ਰਹੇ। ਉਹ ਪ੍ਰੇਮ ਅਟੁੱਟ ਹੋਣਾ ਚਾਹੀਦਾ ਹੈ। ਗੁਰੂ ਜੀ ਦੇ ਦੱਸੇ ਸ਼ਬਦਾਂ ਨੂੰ ਹਿਰਦੇ ਵਿੱਚ ਵਸਾ ਕੇ ਉਸ ਉੱਤੇ ਅਮਲ ਕਰਦਾ ਰਹੇ। ਹੋਰ ਕਿਸੇ ਦਾ ਸੇਵਕ ਨਾ ਬਣੇ, ਬਿਨਾਂ ਪਰਮਾਤਮਾ ਦੇ ਨੌਕਰ ਹੋਣ ਦੇ। ਰਾਜਾ: ਹੇ ਮਹਾਂਪੁਰਸ਼ੋ, ਮੈਂ ਸੁਣਿਆ ਹੈ ਪੰਜਾਬ ਦੇ ਵਿੱਚ ਇੱਕ ਗੋਰਖ ਜੋਗੀ ਹੈ, ਕੀ ਤੁਸੀਂ ਉਹ ਹੀ ਤਾਂ ਨਹੀਂ? ਗੁਰੂ ਜੀ: ਹੇ ਰਾਜਨ, ਇਹ ਕੀ ਗੱਲ ਪੁੱਛੀ? ਇੱਕ ਗੋਰਖ ਕੀ, ਅਨੇਕਾਂ ਬ੍ਰਹਿਮੰਡਾਂ ਵਿੱਚ ਅਨੇਕਾਂ ਗੋਰਖ ਹਨ। ਅਸਲ ਬਾਤ ਇਹ ਹੈ ਕਿ ਗੋਰਖ ਤਾਂ ਉਸ ਨੂੰ ਕਹਿ ਸਕਦੇ ਹਾਂ ਜੋ ਦਸਵਾਂ ਦਵਾਰ ਹੈ। ਇਹ ਮਨ ਦਾ ਅਸਲ ਟਿਕਾਣਾ ਹੈ। ਇਸ ਵਾਸਤੇ ਮੇਰਾ ਮਨ ਦਸਵੇਂ ਦਵਾਰ ਵਿੱਚ ਟਿਕ ਗਿਆ ਹੈ। ਮੈਂ ਰਾਤ ਦਿਨ ਪਰਮਾਤਮਾ ਨੂੰ ਜਪਦਾ ਹਾਂ। ਮੈਨੂੰ ਭਾਵੇਂ ਉਦਾਸੀ ਸਮਝੋ ਜਾਂ ਸਧਾਰਨ ਪੁਰਸ਼, ਇੱਕ ਨਿਰੰਕਾਰ ਤੋਂ ਬਿਨਾਂ ਹੋਰ ਤਾਂ ਕੋਈ ਵਸਤੂ ਨਹੀਂ ਭਾਉਂਦੀ। ਸੰਸਾਰ ਦੇ ਰੰਗ ਰਾਗ, 36 ਪ੍ਰਕਾਰ ਦੇ ਖਾਣੇ ਸਭ ਫਿੱਕੇ ਪ੍ਰਤੀਤ ਹੁੰਦੇ ਹਨ। ਆਖਰ ਮਰਦਾਨਾ ਚੁੱਪ ਨਾ ਰਹਿ ਸਕਿਆ। ਰਾਜੇ ਨੂੰ ਆਖਣ ਲੱਗਾ, ਹੇ ਰਾਜਨ, ਇਹ ਬੇਦੀ ਕੁਲ ਦੇ ਸ੍ਰੀ ਨਾਨਕ ਜੀ ਨਿਰੰਕਾਰੀ ਹਨ। ਪ੍ਰੇਮ ਡੋਰ ਦੇ ਖਿੱਚੇ ਹੋਏ ਇੱਥੇ ਆ ਪੁੱਜੇ ਹਨ। ਰਾਜਾ ਗੁਰੂ ਜੀ ਦੇ ਚਰਨੀਂ ਡਿੱਗਾ। ਚਰਨ ਧੂੜ ਲੈ ਕੇ ਅੱਖਾਂ ਤੇ ਮੱਥੇ ਨੂੰ ਲਾਈ। ਖੁਸ਼ੀਆਂ ਦੇ ਵਾਜੇ ਵੱਜੇ। ਉਸ ਵੇਲੇ ਹੀ ਸ਼ਹਿਰ ਵਿੱਚ ਹੁਕਮ ਕੀਤਾ ਕਿ ਸਭ ਪੁਰਸ਼ ਇਸਤਰੀਆਂ ਖੁਸ਼ੀਆਂ ਕਰਨ। ਰਾਜੇ ਨੂੰ ਰਾਜੇ ਦਾ ਗੁਰੂ ਤੇ ਆਪ ਪਰਮੇਸ਼ਰ ਆ ਮਿਲਿਆ। ਰਾਜਾ ਗੁਰੂ ਜੀ ਨੂੰ ਰਾਜ ਮਹਿਲਾਂ ਵਿੱਚ ਲੈ ਗਿਆ। ਜੀ ਖੋਲ੍ਹ ਕੇ ਸੇਵਾ ਕੀਤੀ। ਰਾਜੇ ਨੇ ਪ੍ਰਾਰਥਨਾ ਕੀਤੀ ਕਿ ਅਸਾਂ ਨੂੰ ਉਪਦੇਸ਼ ਦੇਵੋ, ਅਸੀਂ ਪਾਪੀ ਜੀਵ ਹਾਂ। ਅਸਾਂ ਦਾ ਵਤਨ ਅੱਗੇ ਸੀਤਾ ਦੇ ਹਰਨ ਵਿੱਚ ਬਦਨਾਮ ਹੈ। ਗੁਰੂ ਨਾਨਕ ਦੇਵ ਜੀ ਨੇ ਉਪਦੇਸ਼ ਦਿੰਦਿਆਂ ਹੋਇਆਂ ਆਖਿਆ।
ਹੇ ਰਾਜਨ, ਜੀਵਨ ਮਨੋਰਥ ਇਹੋ ਹੈ ਕਿ ਸਦਾ ਉਸ ਸਰਬ ਸ਼ਕਤੀਵਾਨ ਪਰਮਾਤਮਾ ਦੇ ਨਾਮ ਦੀਆਂ ਸਿਫਤਾਂ ਕਰਦੇ ਰਹੀਏ। ਉਸ ਸੱਚੇ ਨਾਮ ਨਾਲ ਤ੍ਰਿਪਤੀ ਆਉਂਦੀ ਹੈ, ਸਾਰੀਆਂ ਭੁੱਖਾਂ ਮਿਟਦੀਆਂ ਹਨ। ਇਹ ਮਨ ਜੋ ਜਨਮ ਮਰਨ ਦੀ ਮੈਲ ਨਾਲ ਕਾਲਾ ਸਿਆਹੀ ਹੋ ਚੁੱਕਾ ਹੈ, ਇਸ ਨੂੰ ਗਿਆਨ ਦੇ ਰਤਨਾਂ ਨਾਲ ਖੂਬ ਮਾਂਜ ਕੇ ਸਾਫ਼ ਕੀਤਾ ਜਾਵੇ। ਜਦੋਂ ਮਨ ਨਿਰਮਲ ਹੋ ਗਿਆ, ਮਨ ਵਿੱਚ ਪ੍ਰਭੂ ਦੀ ਯਾਦ ਵਸ ਗਈ। ਜਦੋਂ ਯਾਦ ਵਸੀ ਤਾਂ ਮਨੁੱਖ ਤੇ ਪ੍ਰਭੂ ਵਿੱਚ ਕੋਈ ਭੇਦ ਨਾ ਰਿਹਾ। ਜਦੋਂ ਦੋਵੇਂ ਇੱਕ ਰੂਪ ਹੋ ਗਏ ਤਾਂ ਕੋਈ ਵਿਘਨ ਨਹੀਂ ਹੁੰਦਾ। ਹੇ ਰਾਜਨ, ਜੇ ਪਰਮਾਤਮਾ ਨਾਲ ਮਿਲੇ ਹੋਏ ਹਨ, ਉਹਨਾਂ ਅੱਗੇ ਆਪਣਾ ਆਪ ਵੇਚ। ਇਹ ਸੁਣ ਕੇ ਰਾਜੇ ਨੇ ਆਖਿਆ, ਦਾਤਾ, ਆਪ ਨਾਲੋਂ ਕਿਹੜਾ ਚੰਗਾ ਹੈ? ਬੰਦਾ ਆਪ ਦਾ ਸੇਵਕ ਹੈ, ਸਭ ਕੁਝ ਆਪ ਦੇ ਹਵਾਲੇ ਕਰਦਾ ਹੈ। ਗੁਰੂ ਜੀ ਰਾਜੇ ਦਾ ਪਰਮ ਸਿਦਕ ਤੇ ਤਿਆਗ ਦੇਖ ਕੇ ਬਹੁਤ ਹੀ ਪ੍ਰਸੰਨ ਹੋਏ। ਗੁਰਮਤਿ ਦਾ ਪ੍ਰਚਾਰ ਕਰਨ ਵਾਸਤੇ ਰਾਜੇ ਨੂੰ ਮੰਜੀ ਬਖਸ਼ੀ ਤੇ ਸਾਰੇ ਸੰਗਲਾ ਦੀਪ ਲੰਕਾ ਵਿੱਚ ਸਤਿਨਾਮ ਦਾ ਉਚਾਰਨ ਕੀਤਾ, ਜਿਸ ਦੇ ਆਦਿ ਸ਼ਬਦ ਇਹ ਹਨ। ਆਖਦੇ ਨੇ, ਸੈਦ ਤੇ ਘਿਓ ਸਿੱਖਾਂ ਨੇ ਇਸ ਸਾਰੀ ਪ੍ਰਣ ਸੰਗਲੀ ਨੂੰ ਲੈ ਕੇ ਰੱਖਿਆ, ਜੋ ਪੰਜਵੇਂ ਪਾਤਸ਼ਾਹ ਵੇਲੇ ਟੇਢੇ ਮੋਖੇ ਰਾਹੀਂ ਸੰਗਲਾ ਦੀਪ ਤੋਂ ਵਾਪਸ ਲਿਆਂਦੀ ਗਈ, ਪਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨਹੀਂ ਚੜ੍ਹੀ। ਗੁਰੂ ਨਾਨਕ ਜੀ ਦਾ ਪ੍ਰਚਾਰ ਦੌਰਾ ਬਹੁਤ ਕਾਮਯਾਬੀ ਗਿਣਿਆ ਜਾਂਦਾ ਹੈ। ਇੱਥੋਂ ਕਥਾ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਬੋਲਿਆ ਗਿਆ ਹੋਵੇ, ਆਪਦੀ ਅਣਜਾਣ ਬੱਚੀ ਜਾਣ ਕੇ ਮਾਫ਼ ਕਰਨਾ। ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਵਰ ਬਖਸ਼ਣਾ। ਮਿਹਰਾਂ ਭਰਿਆ ਸਿਰ ਤੇ ਹੱਥ ਰੱਖ ਕੇ ਆਪਦੀ ਕਥਾ ਆਪ ਕਰਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।